ਟੈਸਟ ਕਰਾਉਣਾ ਚਾਹੁੰਦਾ। ਰੱਬ ਕਰੇ ਕਿ ਇਹਨੂੰ ਜੋ ਮੈਂ ਸੋਚ ਰਿਹਾ ਨਾ ਹੋਵੇ, ਬਟ ਫਿਰ ਵੀ ਮੈਂ ਇਹਦੇ ਟੈਸਟ ਕਰਾਉਣਾ ਚਾਹੁੰਦਾ, ਜਿਹਦਾ ਮਤਲਬ ਕਿ ਇਹ ਸਤਾਈ ਕਰੋੜ ਦੇ ਲਗਭਗ ਖਰਚਾ ਜਾਏਗਾ। ਕਿਸੇ ਕੋਲ ਵੀ ਇੰਨਾ ਪੈਸਾ ਹੋਏਗਾ, ਜੇ ਹੁੰਦਾ ਤੇ ਉਹ ਕੋ- ਕਦੀ ਵੀ ਕਿਸੇ ਨੂੰ ਦੁਹਾਰ ਨਾ ਲਾਉਂਦਾ।
ਇਕਲੌਤੇ ਪੁੱਤ ਦਾ ਵਾਰ-ਵਾਰ ਮੱਥਾ ਚੁੰਮਦੀ ਮਾਂ ਸਿਰਫ ਪੁੱਤ ਨੂੰ ਹੀ ਨਹੀਂ, ਬਲਕਿ ਖੁਦ ਨੂੰ ਵੀ ਇਹ ਹੌਸਲਾ ਦੇ ਰਹੀ ਹੈ ਕਿ ਸਭ ਕੁਝ ਠੀਕ ਹੋ ਜਾਏਗਾ। ਪਰ ਸਭ ਕੁਝ ਤਾਂ ਹੀ ਠੀਕ ਹੋ ਸਕਦਾ ਹੈ ਜੇਕਰ ਤਿੰਨ ਪੀੜ੍ਹੀਆਂ ਤੋਂ ਦੇਸ਼ ਸੇਵਾ ਕਰ ਰਹੇ ਪਰਿਵਾਰ ਦੇ ਇਕਲੌਤੇ ਪੁੱਤ ਦੀ ਜਾਨ ਬਚਾਉਣ ਲਈ ਲੋਕ ਅੱਗੇ ਆਉਣਗੇ। ਕਿਹਾ ਜਾਂਦਾ ਹੈ ਕਿ ਪੁੱਤ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ, ਪਰ ਰੱਬ ਕਿਸੇ ਵੀ ਮਾਂ ਦੇ ਜਿਗਰ ਦੇ ਟੁਕੜੇ ਨੂੰ ਅਜਿਹੀ ਨਾਮੁਰਾਦ ਬਿਮਾਰੀ ਨਾ ਦੇਵੇ ਜੋ ਜੰਡਿਆਲਾ ਗੁਰੂ ਦੇ ਰਹਿਣ ਵਾਲੇ ਇਸ਼ਮੀਤ ਸਿੰਘ ਨੂੰ ਹੋਈ ਹੈ। ਦਰਅਸਲ ਨੌਂ ਸਾਲਾ ਇਸ਼ਮੀਤ ਸਿੰਘ D M D ਨਾਮ ਦੀ ਬਿਮਾਰੀ ਦੇ ਨਾਲ ਗ੍ਰਸਤ ਹੈ, ਜੋ ਤਿੰਨ ਹਜ਼ਾਰ ਚੋਂ ਕਿਸੇ ਇੱਕ ਬੱਚੇ ਨੂੰ ਹੁੰਦੀ ਹੈ।
ਆਪਣੇ ਪੇਕੇ ਗਈ ਸੀ ਜਦੋਂ ਮੈਨੂੰ ਸਾਰਿਆਂ ਨੇ ਕਿਹਾ ਕਿ ਇਹ ਤੁਰਦਾ ਬਹੁਤ ਹੌਲੇ ਆ ਜਾਂ ਡਿੱਗ ਜਾਂਦਾ ਆ, ਆਹ ਕਾਹਦੀ ਗੱਲੋਂ ਆ, ਕਿਉਂ ਇੱਦਾਂ ਕਰਦਾ ਆ, ਕਿ ਤੂੰ ਇੱਕ ਵਾਰੀ ਕੁਛ ਨਹੀਂ ਤਾਂ ਵੀ ਪਤਾ ਤੇ ਕਰ। ਤੇ ਆਪਾਂ ਡਾਕਟਰ ਕੋਲ ਗਏ ਸੀ, ਉਹਨਾਂ ਨੇ ਇਹਨੂੰ ਚੈੱਕ ਕੀਤਾ ਤੇ ਆਪਣੀ ਪਿੰਨੀਆਂ ਵੇਖ ਕੇ ਕਿਹਾ ਕਿ ਮੈਨੂੰ ਕੁਛ ਲੱਛਣ ਜਿਹੇ ਲੱਗਦੇ ਆ, ਮੈਂ ਇਹਦੇ ਟੈਸਟ ਕਰਾਉਣਾ ਚਾਹੁੰਦਾ। ਰੱਬ ਕਰੇ ਕਿ ਇਹਨੂੰ ਜੋ ਮੈਂ ਸੋਚ ਰਿਹਾ ਨਾ ਹੋਵੇ, ਬਟ ਫਿਰ ਵੀ ਮੈਂ ਇਹਦੇ ਟੈਸਟ ਕਰਾਉਣਾ ਚਾਹੁੰਦਾ। ਜਦੋਂ ਇਹਦਾ ਟੈਸਟ ਹੋਇਆ ਤੇ ਉਹ ਬਿਮਾਰੀ ਇਹਨੂੰ ਹੋਈ ਤੇ ਸਾਨੂੰ ਦੱਸਿਆ ਗਿਆ ਕਿ ਇਹਨੂੰ D M D duchennemusculardystrophy ਹੈ, ਜਿਹੜੀ ਇੱਕ ਬਹੁਤ ਹੀ ਰੇਅਰ ਤਿੰਨ ਹਜ਼ਾਰ ਚੋਂ ਇੱਕ ਬੱਚੇ ਨੂੰ ਕਿਸੇ ਨੂੰ ਹੁੰਦੀ ਹੈ, ਜਿਹ 'ਚ ਬੱਚਾ ਜਿਹੜਾ ਹੈਗਾ ਜਿੱਦਾਂ ਵਾਧੇ ਪੈਂਦਾ ਆ ਉੱਦਾਂ ਕਮਜ਼ੋਰ ਹੁੰਦਾ ਜਾਂਦਾ। ਉਹਦੇ ਹਾਰਟ ਦੇ, ਲੰਗਸ ਦੇ, ਜਿੱਥੇ ਜਿੱਥੇ ਆਪਾਂ ਨੇ ਮਸਲ ਹੁੰਦੇ ਆ ਉਹ ਵੀਕ ਹੁੰਦੇ ਆ ਤੇ ਅੱਗੇ ਜਾ ਕੇ ਵੱਧ ਤੋਂ ਵੱਧ ਬੱਚਾ ਵੀਲ ਚੇਅਰ 'ਤੇ ਆ ਜਾਂਦਾ ਆ। ਉਸ ਤੋਂ ਬਾਅਦ ਉਹਦੀ ਡੈਥ ਹੋ ਜਾਂਦੀ ਹੈ, ਕਿਉਂਕਿ ਉਹਦਾ ਕੋਈ ਵੀ ਇਲਾਜ ਨਹੀਂ ਹੈਗਾ।
ਡਾਕਟਰ ਦੇ ਮੂੰਹੋਂ ਪੁੱਤ ਨੂੰ ਹੋਈ ਇਸ ਬਿਮਾਰੀ ਦਾ ਸੁਣ ਮਾਪਿਆਂ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ। ਇਸ ਬਿਮਾਰੀ ਦਾ ਇਲਾਜ ਜਦੋਂ ਆਰਮੀ ਹਸਪਤਾਲ ਦੇ ਵਿੱਚ ਨਾ ਹੋ ਸਕਿਆ ਤਾਂ ਮਾਪੇ ਪੁੱਤ ਨੂੰ ਇਲਾਜ ਦੇ ਲਈ ਦਿੱਲੀ ਦੇ ਏਮਜ਼ ਹਸਪਤਾਲ ਲੈ ਗਏ। ਏਮਜ਼ ਦੇ ਡਾਕਟਰਾਂ ਨੇ ਬਿਮਾਰੀ ਬਾਬਤ ਅਮਰੀਕਾ ਦੇ ਡਾਕਟਰਾਂ ਦੇ ਨਾਲ ਸੰਪਰਕ ਸਾਧਿਆ ਤਾਂ ਮਾਪਿਆਂ ਨੂੰ ਆਸ ਦੀ ਇੱਕ ਉਮੀਦ ਜਾਗੀ ਕਿ ਇਸ਼ਮੀਤ ਦਾ ਇਲਾਜ ਸੰਭਵ ਹੈ, ਪਰ ਉਸ ਲਈ ਕੋਈ ਛੋਟੀ-ਮੋਟੀ ਰਕਮ ਨਹੀਂ ਬਲਕਿ ਸਤਾਈ ਕਰੋੜ ਦਾ ਖਰਚ ਆਏਗਾ।
ਇਹਦਾ ਟਰੀਟਮੈਂਟ ਏਮਸ ਤੋਂ ਵੀ ਚੱਲ ਰਿਹਾ ਆ, ਆਪਣਾ ਇੰਡੀਆ, ਆਲ ਓਵਰ ਇੰਡੀਆ ਕੀ ਵਰਲਡ ਕਹਿ ਸਕਦੇ ਹਾਂ, ਸਭ ਤੋਂ ਉੱਤੇ ਉੱਪਰ ਕੋਈ ਹਸਪਤਾਲ ਨਹੀਂ ਹੈਗਾ। ਡਾਕਟਰ ਗੁਲਾਟੀ ਜਿਨ੍ਹਾਂ ਨਾਲ ਮੇਰੀ ਗੱਲ ਹੋਈ, ਉਹਨਾਂ ਨੇ ਸਾਨੂੰ ਦੱਸਿਆ, ਉਹਨਾਂ ਨੇ ਇਹਦਾ ਪੂਰਾ ਪ੍ਰੋਪਰ ਚੈੱਕਅਪ ਕਰਕੇ ਡਾਕੂਮੈਂਟੇਸ਼ਨ ਵੇਖ ਕੇ ਕਿਹਾ ਕਿ ਹਾਂ, ਇਹ ਕਰੋੜਾਂ 'ਚ ਕੋਈ ਇੱਕ ਬੱਚਾ ਹੁੰਦਾ ਜਿਹਨੂੰ ਕਾਰਾਗਰ ਹੈਗੀ ਹੈ। ਤੇ ਉਹਨਾਂ ਨੇ ਕਿਹਾ ਕਿ ਆਪਾਂ ਇਹਦਾ ਪ੍ਰਿਸਕ੍ਰਿਪਸ਼ਨ ਬਣਾ ਕੇ ਤੁਹਾਨੂੰ ਦੇਵਾਂਗੇ। ਜਦੋਂ ਉਹਨਾਂ ਨੇ ਕੰਟੈਕਟ ਕੀਤਾ ਤੇ ਪ੍ਰੋਪਰ ਪ੍ਰਿਸਕ੍ਰਿਪਸ਼ਨ ਮੰਗਾਇਆ ਤੇ ਪਤਾ ਲੱਗਿਆ ਇਹ ਤਿੰਨ ਪੁਆਇੰਟ ਨੌਂ ਮਿਲੀਅਨ ਯੂ ਐਸ ਡਾਲਰ ਇਹਦਾ ਖਰਚਾ ਹੈ।
ਜਿਹਦਾ ਮਤਲਬ ਕਿ ਇਹ ਸਤਾਈ ਕਰੋੜ ਦੇ ਲਗਭਗ ਖਰਚਾ ਜਾਏਗਾ।
ਇੱਕ ਪਾਸੇ ਇਕਲੌਤੇ ਪੁੱਤ ਦੀ ਜਾਨ ਦਾ ਸਵਾਲ, ਦੂਜੇ ਪਾਸੇ ਇਲਾਜ ਦੇ ਲਈ ਸਤਾਈ ਕਰੋੜ ਦਾ ਖਰਚ, ਜੋ ਮਾਪੇ ਸ਼ਾਇਦ ਖੁਦ ਨੂੰ ਵੇਚ ਕੇ ਵੀ ਜੁਟਾ ਨਹੀਂ ਪਾਉਂਦੇ। ਕਈ ਪੀੜ੍ਹੀਆਂ ਤੋਂ ਦੇਸ਼ ਸੇਵਾ ਕਰ ਰਹੇ ਫੌਜੀ ਪਰਿਵਾਰ ਨੇ ਹਿੰਮਤ ਨਾ ਹਾਰੀ। ਅਖੀਰ ਬੱਚੇ ਦੇ ਇਲਾਜ ਦੇ ਲਈ ਫੌਜ ਹੀ ਨਹੀਂ ਬਲਕਿ ਪੂਰੇ ਦੇਸ਼ ਨੂੰ ਮਦਦ ਦੀ ਗੁਹਾਰ ਲਗਾਈ ਹੈ, ਤਾਂ ਜੋ ਇਸ਼ਮੀਤ ਦੀ ਜ਼ਿੰਦਗੀ ਨੂੰ ਬਚਾਇਆ ਜਾ ਸਕੇ।
ਆਪਣਾ ਏਡੇ ਵੱਡੇ ਦੇਸ਼ 'ਚ ਜਿੱਥੇ ਇੰਨੀ ਜਨਸੰਖਿਆ ਕਰੋੜਾਂ 'ਚ ਬੈਠੀ ਆ, ਮਦਦ ਕਰਨ ਨੂੰ ਤੇ ਸਤਾਈ ਕਰੋੜ ਕੁਛ ਵੀ ਨਹੀਂ ਜੇ ਹੈਗਾ। ਬਸ ਮੈਂ ਇਸੇ ਉਮੀਦ ਤੋਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਮੇਰੀ ਜਿੰਨੀ ਵੱਧ ਹੋ ਸਕੇ ਮਦਦ ਕਰਨ। ਕਰਾਊਡ ਫੰਡਿੰਗ ਕਰਕੇ ਕੁਛ ਹੁੰਦਾ ਹੈ। ਜੇ ਤੁਸੀਂ ਇੰਨਾ ਵੱਡਾ ਅਮਾਊਂਟ ਕਰਨਾ ਚਾਹੁੰਦੇ ਹੋ ਤੇ ਪੂਰੇ ਦੇਸ਼ ਤੋਂ ਕਰਨਾ ਚਾਹੁੰਦੇ ਹੋ, ਤੁਸੀਂ ਉਹਨਾਂ ਨੂੰ ਪੁੱਛੋ। ਮੈਂ ਉਹਨਾਂ ਨਾਲ ਕੰਟੈਕਟ ਕੀਤਾ ਤੇ ਕੱਲ੍ਹ ਹੀ ਇਹਦਾ ਲਾਈਵ ਅਕਾਊਂਟ ਸਟਾਰਟ ਹੋਇਆ ਹੈ ਇੰਪੈਕਟ ਗੁਰੂ ਤੇ, ਤੇ ਉਹਦਾ ਲਿੰਕ ਵਗੈਰਾ ਮੈਂ ਸਾਰਾ ਤੁਹਾਨੂੰ ਅਕਾਊਂਟ ਨੰਬਰ ਸ਼ੇਅਰ ਕਰ ਦੂੰਗੀ।